ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਹਮਦਰਦ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਪ੍ਰੋਗਰਾਮ ਖਾਸ ਮੁਲਾਕਾਤ, ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਤੁਹਾਨੂੰ ਜਾਣਕਾਰੀ ਦੇਣ ਜਾ ਰਹੇ ਹਾਂ ਨਗਰ ਕੀਰਤਨ ਨੂੰ ਲੈ ਕੇ। ਨਗਰ ਕੀਰਤਨ ਸਜਾਇਆ ਜਾ ਰਿਹਾ ਇੱਕ ਵਾਰ ਫਿਰ ਤੋਂ ਬਰੈਂਪਟਨ ਦੇ ਵਿੱਚ ਹੀ ਅੱਠ ਜੂਨ ਨੂੰ, ਦਿਨ ਐਤਵਾਰ ਨੂੰ। ਉਸ ਸੰਬੰਧੀ ਅੱਜ ਦੇ ਪ੍ਰੋਗਰਾਮ ਦੇ ਵਿੱਚ ਜਾਣਕਾਰੀ ਸਾਂਝੀ ਕਰਾਂਗੇ, ਕੀ ਪ੍ਰਬੰਧ ਕੀਤੇ ਗਏ ਨੇ, ਸੰਗਤਾਂ ਨੂੰ ਕੀ ਅਪੀਲ ਕੀਤੀ ਜਾਵੇਗੀ Ontario ਗੁਰਦੁਆਰਾ ਕਮੇਟੀ ਦੇ ਵੱਲੋਂ, ਇਸ ਸਭ ਦੇ ਬਾਰੇ ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਮੇਰੇ ਨਾਲ ਅੱਜ ਸਟੂਡੀਓ ਦੇ ਵਿੱਚ ਮੌਜੂਦ ਨੇ Ontario ਗੁਰਦੁਆਰਾ ਕਮੇਟੀ ਦੇ ਸਪੋਕਸਪਰਸਨ ਅਮਰਜੀਤ ਸਿੰਘ ਮਾਨ ਜੀ ਅਤੇ ਉਹਨਾਂ ਦੇ ਨਾਲ ਆਰਗੇਨਾਈਜ਼ਰ ਲਖਵਿੰਦਰ ਸਿੰਘ ਧਾਲੀਵਾਲ ਜੀ। ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਤੇ ਸਵਾਗਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਰ, ਅੱਜ ਇੱਕ ਵਾਰੀ ਫਿਰ ਤੋਂ ਨਗਰ ਕੀਰਤਨ ਦੀ ਗੱਲ ਕਰਨ ਜਾ ਰਹੇ ਹਾਂ ਅੱਜ ਦੇ ਪ੍ਰੋਗਰਾਮ ਦੇ ਵਿੱਚ। ਧਾਲੀਵਾਲ ਜੀ, ਸਭ ਤੋਂ ਪਹਿਲਾਂ ਤੁਹਾਡੇ ਤੋਂ ਸ਼ੁਰੂਆਤ ਕਰੂੰਗੀ, ਇਹ ਨਗਰ ਕੀਰਤਨ ਕਿਹਨਾਂ ਨੂੰ ਸਮਰਪਿਤ ਹੁੰਦਾ ਹੈ?
ਇਹ ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਆਪਾਂ ਜਾਣਦੇ ਹਾਂ, ਸਾਡੇ ਪਹਿਲੇ ਸ਼ਹੀਦ ਗੁਰੂ ਅਰਜਨ ਦੇਵ ਜੀ, ਉਹਨਾਂ ਦੀ ਸ਼ਹਾਦਤ ਨੂੰ ਤੇ ਉੱਨੀ ਸੌ ਚੁਰਾਸੀ ਦੇ ਸਮੂਹ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਇਹ ਨਗਰ ਕੀਰਤਨ ਹੁੰਦਾ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਜਦੋਂ ਗੁਰੂ ਅਰਜਨ ਪਾਤਸ਼ਾਹ ਦਾ ਸ਼ਹੀਦੀ ਪੁਰਬ ਸੀ ਜੂਨ ਦੇ ਪਹਿਲੇ ਹਫ਼ਤੇ, ਬੜੇ ਯੋਜਨਾਬੱਧ ਤਰੀਕੇ ਦੇ ਨਾਲ ਭਾਰਤ ਸਰਕਾਰ ਵੱਲੋਂ ਉਹੀ ਦਿਨ ਚੁਣ ਕੇ ਅਟੈਕ ਕੀਤਾ ਗਿਆ।
ਜੀ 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 ਹੂੰ ਜੀ ਹੂੰ ਹੂੰ ਜੀ
ਸੋ ਇਸ ਗੱਲ ਕਰਕੇ ਇਹ ਸਾਰੇ ਦੋਨੇ ਵੱਡੇ ਘੱਲੂਘਾਰੇ ਨੇ, ਗੁਰੂ ਪਾਤਸ਼ਾਹ ਦੀ ਸ਼ਹੀਦੀ ਤੇ ਉੱਨੀ ਸੌ ਚੁਰਾਸੀ ਦਾ ਜਿਹੜਾ ਘੱਲੂਘਾਰਾ ਭਾਰਤ ਸਰਕਾਰ ਵੱਲੋਂ ਕੀਤਾ ਗਿਆ, ਉਹ ਫਿਰ ਇਕੱਠੇ ਹੋਣ ਕਰਕੇ ਅਸੀਂ ਇਹ ਜਿਹੜੇ ਦਿਨ ਆਏ ਪਿਛਲੇ ਲੰਮੇ ਸਮੇਂ ਤੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਮਨਾਉਂਦੇ ਹਾਂ।
ਹੂੰ ਜੀ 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 ਤੇ ਮਾਨ ਸਾਹਿਬ, ਇਹ ਜਿਹੜਾ ਨਗਰ ਕੀਰਤਨ ਹੈ ਕਿਹੜੇ ਗੁਰਦੁਆਰੇ ਤੋਂ ਰਵਾਨਾ ਹੋਵੇਗਾ ਤੇ ਕਿੱਥੇ ਜਾ ਕੇ ਸਮਾਪਤੀ ਹੋਵੇਗੀ?
ਇਹ ਇਹ ਨਗਰ ਕੀਰਤਨ ਜਿਹੜਾ ਜੀ ਗੁਰੂ ਨਾਨਕ ਮਿਸ਼ਨ ਸੈਂਟਰ ਜਿਹੜਾ ਹੈਗਾ ਗੁਰੂ ਨਾਨਕ ਦੇ ਸਟਰੀਟ ਤੋਂ ਜਿਹੜਾ ਆਰੰਭ ਹੁੰਦਾ ਹੈਗਾ, ਉੱਥੋਂ ਤਕਰੀਬਨ ਬਾਰਾਂ ਵਜੇ ਉੱਥੋਂ ਆਰੰਭ ਹੋਵੇਗਾ, ਠੀਕ ਬਾਰਾਂ ਵਜੇ, ਤੇ ਉਹ ਉੱਥੋਂ ਚੱਲ ਕੇ ਆਪਣੇ ਜਿਹੜਾ ਹੈਗਾ ਡਿਕਸੀ ਤੋਂ ਹੁੰਦਾ ਹੋਇਆ ਜਿਹੜਾ ਹੈਗਾ ਸੈਂਡਲਵੁੱਡ ਤੋਂ ਹੋ ਕੇ ਇਹ ਇਹ ਵਿਲੀਅਮ ਪਾਰਕਵੇ ਤੋਂ ਸਨਪੈਕ ਗੁਰਦੁਆਰਾ, ਸਨਪੈਕ ਤੋਂ ਹੋ ਕੇ ਗੁਰਦੁਆਰਾ ਜੋਤ ਪ੍ਰਕਾਸ਼ ਸਾਹਿਬ ਸੇ ਤਕਰੀਬਨ ਸਾਢੇ ਛੇ ਵਜੇ ਦੇ ਕਰੀਬ ਉੱਥੇ ਪਹੁੰਚਣਾ ਹੈਗਾ।
ਜੀ ਹੂੰ ਜੀ ਹੂੰ ਹੂੰ ਜੀ ਹੂੰ ਜੀ ਹੂੰ ਜੀ ਹੂੰ
ਇਹ ਨਗਰ ਕੀਰਤਨ ਦਾ ਜਿਹੜਾ ਇੱਕ ਪੜਾਅ ਹੈਗਾ ਮਿਡਲ ਦੇ ਵਿੱਚ ਰੱਖਿਆ ਗਿਆ ਹੈਗਾ, ਉਹ ਹੈਗਾ ਸੈਂਡਲਵੁੱਡ ਤੇ ਟੋਰਬਮ ਦੇ ਕਾਰਨਰ ਦੇ ਉੱਤੇ ਜਿਹੜਾ ਸਕੂਲ ਹੈਗਾ, ਉਹਦੀ ਜਿਹੜੀ ਪਾਰਕ ਹੈਗਾ ਪਾਰਕ ਹੈਗਾ ਉਹ ਬਹੁਤ ਵੱਡਾ ਸਪੇਸ ਹੈਗੀ ਆ।
ਜੀ ਹੂੰ ਜੀ ਹੂੰ ਜੀ
ਉੱਥੇ ਆਪਾਂ ਐਤਕੀ ਸਟੇਜ ਜਿਹੜੀ ਹੈਗੀ, ਮੇਨ ਸਟੇਜ ਜਿਹੜੀ ਉੱਥੇ ਲਗਾਉਣ ਜਾ ਰਹੇ ਹੈਗੇ ਆ।
ਹੂੰ ਜੀ
ਉੱਥੇ ਜਿਹੜਾ ਸੰਗਤਾਂ ਦਾ ਬਹੁਤ ਭਾਰੀ ਇਕੱਠ ਹੋਣ ਦੀ ਉਮੀਦ ਹੈਗੀ ਆ।
ਹੂੰ
ਸੋ ਇਸ ਕਰਕੇ ਜਿਹੜਾ ਹੈਗਾ ਉੱਥੇ ਥੋੜ੍ਹਾ ਚਿਰ ਜਿਹੜਾ ਹੈਗਾ ਨਗਰ ਕੀਰਤਨ ਦਾ ਸਟਾਪ ਰੱਖਿਆ ਦਸ ਪੰਦਰਾਂ ਵੀਹ ਮਿੰਟ ਦਾ।
ਜੀ
ਸੋ ਉੱਥੇ ਸੰਗਤਾਂ ਜਿਹੜਾ ਉੱਥੋਂ ਜਦੋਂ ਦੀਵਾਨ ਦੀ ਸਮਾਪਤੀ ਹੋ ਜਾਣੀ ਹੈਗੀ ਆ, ਉਹਨਾਂ ਸੰਗਤਾਂ ਨੇ ਵੀ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰਕੇ ਅੱਗੇ ਜਿਹੜਾ ਜੋਤ ਪ੍ਰਕਾਸ਼ ਗੁਰਦੁਆਰਾ ਸਾਹਿਬ ਪਹੁੰਚਣਾ ਹੈਗਾ।
ਹੂੰ ਹੂੰ ਜੀ
ਸੋ ਬੜੇ ਹੀ ਸ਼ਰਧਾ ਭਾਵਨਾ ਦੇ ਨਾਲ ਜਿਹੜੀਆਂ ਇਸ ਵੇਲੇ ਜਿਹੜੇ ਸੇਵਾਦਾਰ ਆ ਬਹੁਤ ਜੋਰਾਂ ਸ਼ੋਰਾਂ ਦੇ ਨਾਲ ਜਿਹੜੀਆਂ ਸਾਰੀਆਂ ਤਿਆਰੀਆਂ ਵਿੱਚ ਜੁਟੇ ਹੋਏ ਹੈਗੇ ਆ। ਸੋ ਆਪਾਂ ਨੂੰ ਪੂਰਨ ਆਸ ਹੈਗੀ ਆ ਕਿ ਉਸ ਦਿਨ ਜਿਹੜਾ ਸੰਗਤਾਂ ਦਾ ਬਹੁਤ ਭਾਰੀ ਇਕੱਠ ਹੋਣ ਜਾ ਰਿਹਾ ਹੈਗਾ।
ਜੀ
ਸੋ ਆਪਾਂ ਸਾਰਿਆਂ ਨੇ ਰਲ ਮਿਲ ਕੇ ਸ਼ਰਧਾ ਭਾਵਨਾ ਦੇ ਨਾਲ ਆਪਣੇ ਸ਼ਹੀਦਾਂ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਸ਼ਹਾਦਤ ਨੂੰ ਸਮਰਪਿਤ, ਚੁਰਾਸੀ ਦੇ ਘੱਲੂਘਾਰੇ ਤੇ ਸ਼ਹੀਦਾਂ ਨੂੰ ਸਮਰਪਿਤ ਤੇ ਚੁਰਾਸੀ ਤੋਂ ਲੈ ਕੇ ਅੱਜ ਤੱਕ ਜਿੰਨੇ ਵੀ ਸ਼ਹੀਦ ਹੋਏ ਆ, ਸਾਰਿਆਂ ਨੂੰ ਹੀ ਸਮਰਪਿਤ ਜਿਹੜਾ ਇਹ ਨਗਰ ਕੀਰਤਨ ਇੱਕ ਵਿਲੱਖਣ ਨਗਰ ਕੀਰਤਨ ਹੈਗਾ।
ਹੂੰ
ਇਹਦੇ ਵਿੱਚ ਆਪਾਂ ਸੰਗਤਾਂ ਨੂੰ ਹੱਥ ਜੋੜ ਕੇ ਸਨਿਮਰ ਇਹ ਬੇਨਤੀ ਕਰਦੇ ਹੈਗੇ ਆ ਕਿ ਕੇਸਰੀ ਦਸਤਾਰਾਂ, ਕੇਸਰੀ ਦੁਪੱਟੇ ਸਜਾ ਕੇ ਆਪਾਂ ਨੇ ਅੱਠ ਜੂਨ ਦਿਨ ਐਤਵਾਰ ਨੂੰ ਜਿਹੜਾ ਸਵੇਰ ਤੋਂ ਲੈ ਕੇ ਸ਼ਾਮ ਤੱਕ ਜਿਹੜਾ ਆਪਣਾ ਇਹ ਸਾਰਾ ਦਿਨ ਹੈਗਾ, ਆਪਾਂ ਆਪਣੇ ਗੁਰੂ ਦੇ ਨਾਲ ਜਿਹੜਾ ਗੁਰੂ ਸ਼ਰਧਾ ਭਾਵਨਾ ਦੇ ਨਾਲ ਗੁਰੂ ਦੀ ਹਜ਼ੂਰੀ ਦੇ ਵਿੱਚ ਪਹੁੰਚ ਕੇ ਜਿਹੜਾ ਹੈਗਾ ਆਪਾਂ ਆਪਣੇ ਗੁਰੂ ਦੀਆਂ ਖੁਸ਼ੀਆਂ ਲੈਣੀਆਂ ਹੈਗੀਆਂ।
ਜੀ, ਤੇ ਸਰ ਨਾਲੇ ਇਸ ਸਾਲ ਦੀ ਪਾਲਕੀ ਸਾਹਿਬ ਆ ਜੋ ਉਹ ਪਿਛਲੇ ਸਾਲਾਂ ਦੇ ਨਾਲੋਂ ਵੱਖਰੇ ਢੰਗ ਨਾਲ ਸਜਾਈ ਜਾਵੇਗੀ?
ਨਹੀਂ, ਪਿਛਲੇ ਸਾਲ ਆਪਾਂ ਜਦੋਂ Ontario ਗੁਰਦੁਆਰਾ ਕਮੇਟੀ ਤੇ ਜਿੰਨੇ ਗੁਰਦੁਆਰਾ ਸਮੂਹ ਗੁਰਦੁਆਰਾ ਸਾਹਿਬ ਨੇ ਰਲ ਕੇ ਇੱਕ ਬਹੁਤ ਆਲੀਸ਼ਾਨ ਪਾਲਕੀ ਆਪਾਂ ਤਿਆਰ ਕੀਤੀ ਸੀ। ਪਿਛਲੇ ਸਾਲ ਵੀ ਮਾਲਟਨ ਨਗਰ ਕੀਰਤਨ ਤੇ ਇਸ ਨਗਰ ਕੀਰਤਨ ਦੇ ਵਿੱਚ ਪਾਲਕੀ ਦੇ ਦਰਸ਼ਨ ਕੀਤੇ ਆ। ਉਹਦੇ ਵਿੱਚ ਪਿਛਲੇ ਸਾਲ ਸਮਾਂ ਘੱਟ ਹੋਣ ਕਰਕੇ ਕੁਝ ਚੀਜ਼ਾਂ ਰਹਿ ਗਈਆਂ ਸੀ, ਇਸ ਵਾਰ ਉਹਨਾਂ ਨੂੰ ਹੋਰ ਵੀ ਖੂਬਸੂਰਤੀ ਦੇ ਨਾਲ ਤਿਆਰ ਕਰਕੇ ਆਪਾਂ ਮਾਲਟਨ ਨਗਰ ਕੀਰਤਨ ਵੀ ਉਹ ਬਹੁਤ ਵਧੀਆ ਪਾਲਕੀ ਆ, ਬਹੁਤ ਮੀਟਿੰਗਾਂ ਕਰਕੇ ਬਹੁਤ ਲੋਕਾਂ ਦੀ ਇਨਪੁਟ ਲੈ ਕੇ ਆਪਾਂ ਪਾਲਕੀ ਤਿਆਰ ਕੀਤੀ ਆ। ਉਹਦੇ ਵਿੱਚ ਗੁਰੂ ਸਾਹਿਬ ਸੁਸ਼ੋਭਿਤ ਹੋਣਗੇ, ਸੋ ਉਹ ਪਾਲਕੀ ਦੇ ਵੀ ਦਰਸ਼ਨ ਕਰਨ ਵਾਲੇ ਨੇ, ਕਿਉਂਕਿ ਜਦੋਂ ਪਿਛਲੀ ਵਾਰ ਸੰਗਤਾਂ ਨੇ ਐਡਵਾਈਜ਼ ਕੀਤੀ ਵੀ ਤੁਸੀਂ ਆਹ ਅਮੈਂਡਮੈਂਟਸ ਕਰ ਲਓ ਪਾਲਕੀ ਦੇ ਵਿੱਚ, ਹੋਰ ਖੂਬਸੂਰਤ ਲੱਗੇਗੀ, ਉਹਦੇ ਮੁਤਾਬਕ ਹੀ ਆਪਾਂ ਇਹ ਕੰਮ ਕਰਦੇ ਹੁੰਨੇ ਆ, ਕਿਉਂਕਿ ਜਿਹੜੇ ਇਹ ਕਾਰਜ ਨੇ ਇਹ ਸੰਗਤਾਂ ਦੇ ਨੇ ਤੇ ਸੰਗਤਾਂ ਦੇ ਸੁਝਾਅ ਜਿੰਨੇ ਵੀ ਵੀਰ ਭੈਣ ਭਰਾ ਸਿੱਖ ਸੰਗਤ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਣ ਆਉਂਦੀ ਆ, ਇਹ ਸਾਰਾ ਨਗਰ ਕੀਰਤਨ ਉਹਨਾਂ ਦਾ, ਅਸੀਂ ਸਿਰਫ ਪ੍ਰਬੰਧ ਕਰਦੇ ਆ।
ਜੀ, ਤੇ ਸਰ ਇਹਦੇ ਨਗਰ ਕੀਰਤਨ ਦੇ ਪ੍ਰਬੰਧ ਕਰਨ ਨੂੰ ਹੀ ਕਿੰਨਾ ਸਮਾਂ ਲੱਗ ਜਾਂਦਾ? ਲਾਈਕ ਜਿਵੇਂ ਪਰਮਿਟ ਲੈਣੇ ਹੁੰਦੇ ਉਹ ਕਿੰਨਾ ਸਮਾਂ ਪਹਿਲਾਂ ਲੈਣ ਲੱਗ ਜਾਂਦੇ ਹੋ?
ਇਹ ਤਾਂ ਤਕਰੀਬਨ ਪੂਰਾ ਸਾਲ ਹੀ ਲੱਗ ਜਾਂਦਾ। ਪਹਿਲਾਂ ਆਪਾਂ ਵਿਸਾਖੀ ਦਾ ਨਗਰ ਕੀਰਤਨ ਕਰਦੇ ਆ ਮਾਲਟਨ ਗੁਰਦੁਆਰਾ ਸਾਹਿਬ ਤੋਂ ਰੈਕਸਡੇਲ ਗੁਰਦੁਆਰਾ ਸਾਹਿਬ, ਪਹਿਲਾਂ ਉਹਦੇ ਵੀ ਪ੍ਰਬੰਧ ਚੱਲਦੇ ਰਹਿੰਦੇ, ਨਾਲ ਨਾਲ ਇਹਦੇ ਵੀ ਚੱਲਦੇ ਰਹਿੰਦੇ ਨੇ। ਸੋ ਇਹ ਬੜਾ ਲੰਮਾ ਸਮਾਂ। ਅਸੀਂ ਆਮ ਮੀਟਿੰਗਾਂ ਦੇ ਵਿੱਚ ਵਲੰਟੀਅਰਸ ਦੀ ਜਦੋਂ ਮੀਟਿੰਗ ਕਰਦੇ ਆ, ਅਸੀਂ ਦੱਸਦੇ ਹੁੰਦੇ ਆ ਬਈ ਸਾਨੂੰ ਕੀ ਕੀ ਮੁਸ਼ਕਲਾਂ ਆਉਂਦੀਆਂ ਨੇ, ਜਿੱਦਾਂ ਘਾਹ ਦੇ ਉੱਤੇ ਆਪਾਂ ਗੱਡੀਆਂ ਪਾਰਕ ਨਾ ਕਰੀਏ, ਵਿਦਆਊਟ ਪਰਮਿਸ਼ਨ ਆਪਾਂ ਕੋਈ ਫੂਡ ਸਟਾਲ ਨਹੀਂ ਲਾ ਸਕਦੇ। ਜਿਹੜੇ ਵੀਰਾਂ ਭੈਣ ਭਰਾਵਾਂ ਨੇ ਫੂਡ ਸਟਾਲਸ ਲਾਉਣੀਆਂ ਨੇ ਉਹ ਬਹੁਤ ਮਿਹਨਤ ਕਰਦੇ ਆ, ਬਹੁਤ ਸੇਵਾ ਕਰਦੇ ਆ, ਪਰ ਆਪਾਂ ਨੂੰ ਜਿਹੜੇ ਰੂਲਸ ਐਂਡ ਰੈਗੂਲੇਸ਼ਨ ਨੇ ਉਹਨਾਂ ਦਾ ਧਿਆਨ ਰੱਖਣਾ ਚਾਹੀਦਾ। ਸੋ ਜਿੰਨੇ ਵੀ ਵੀਰ ਭੈਣ ਭਰਾਵਾਂ ਨੇ, ਵੈਸੇ ਤਾਂ ਮੋਸਟਲੀ ਸੰਗਤ ਨੇ ਰਜਿਸਟਰਡ ਕਰਵਾ ਕੇ ਪਰਮਿਟ ਲੈ ਲਿਆ, ਪਰ ਜੇ ਅਜੇ ਵੀ ਤੁਸੀਂ ਪਰਮਿਟ ਨਹੀਂ ਲਿਆ, ਤੁਸੀਂ ਸੇਵਾ ਕਰਨੀ ਚਾਹੁੰਦੇ ਹੋ, ਕਿਤੇ ਫੂਡ ਸਟਾਲ ਲਾਉਣਾ ਚਾਹੁੰਦੇ ਹੋ ਜਾਂ ਰਸਤੇ ਦੇ ਵਿੱਚ, ਜਾਂ ਜਿੱਦਾਂ ਮਾਨ ਸਾਹਿਬ ਨੇ ਦੱਸਿਆ ਜਿਹੜੀ ਵੱਡੀ ਪਾਰਕਿੰਗ ਹੈ ਜਿੱਥੇ ਮੇਨ ਸਟੇਜ ਹੋਏਗੀ ਟੋਰਬਰਮ ਤੇ ਮਿਡਲ ਦੇ ਵਿੱਚ, ਤੇ ਉੱਥੇ ਵੀ ਲਾਉਣੀ ਆ, ਜਾਂ ਦੋਨਾਂ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਤੁਸੀਂ ਕਿਸੇ ਵੀ ਕਿਸਮ ਦੀ ਸਟਾਲ ਲਾਉਣੀ ਚਾਹੁੰਦੇ ਆ, ਤੁਸੀਂ ਬੁੱਕਸ ਦੀ ਲਾਉਣੀ ਚਾਹੁੰਦੇ ਆ ਜਾਂ ਇਨਫੋਰਮੇਸ਼ਨ ਜਾਂ ਫੂਡ ਦੀ, ਤੁਸੀਂ ਉਹਦੇ ਵਾਸਤੇ ਪਰਮਿਟ ਜ਼ਰੂਰ ਅ, ਦੋਨਾਂ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਫੋਨ ਕਰਕੇ ਆਪਾਂ ਲੈ ਸਕਦੇ ਹਾਂ।
ਜੀ।
ਤੇ ਪ੍ਰਬੰਧ ਦੇ ਵਿੱਚ ਸਾਨੂੰ ਸੰਗਤਾਂ ਦਾ ਸਾਥ ਬਹੁਤ ਜ਼ਰੂਰੀ ਆ, ਕਿਉਂਕਿ ਬਾਅਦ ਦੇ ਵਿੱਚ ਜਿਹੜੇ ਫਾਈਨ ਵਗੈਰਾ ਹੁੰਦੇ ਨੇ, ਜਿੱਦਾਂ ਅ, ਪਿਛਲੀ ਵਾਰ ਪ੍ਰੋਬਲਮ ਆਈ ਤੇ ਜਿਹੜੀ ਸਾਈਡ ਵਾਕ ਆ, ਉਹਦੇ ਉੱਪਰ ਆਪਾਂ ਟੈਂਟ ਲਾਉਣ ਲੱਗੇ, ਧਰਤੀ ਦੇ ਵਿੱਚ ਉਹ ਟੈਂਟ ਨੂੰ ਹੋਲਡ ਕਰਨ ਵਾਸਤੇ ਰੋਡ ਜਾਂ ਕੋਈ ਗੱਡ ਦਿੰਦੇ ਆ, ਉਹਦੇ ਨਾਲ ਆਪਣੀਆਂ ਅੰਡਰਗਰਾਉਂਡ ਸਰਵਿਸਿਜ਼ ਪ੍ਰਭਾਵਿਤ ਹੁੰਦੀਆਂ ਨੇ, ਥੱਲੇ ਗੈਸ ਲਾਈਨਸ ਵੀ ਜਾਂਦੀਆਂ ਨੇ, ਉਹ ਬਿਲਕੁਲ ਨਹੀਂ ਆਪਾਂ ਕਰ ਸਕਦੇ।
ਜੀ। ਜੀ।
ਪਾਰਕਿੰਗ ਦੇ ਵਿੱਚ ਆਪਾਂ ਟੈਂਟ ਜਿੱਦਾਂ ਮਰਜ਼ੀ ਲਗਾ ਲਈਏ, ਪਰ ਜਿਹੜੇ ਸਾਈਡ ਰੋਡ ਨੇ ਉਹਨਾਂ ਤੋਂ ਇਹ ਬ- ਬਚਣਾ ਪਊਗਾ। ਅਗਲੀ ਵਾਰ ਤੋਂ ਆਪਾਂ ਲਾਈਨਾਂ ਮਾਰਕ ਕਰਾਇਆ ਕਰਾਂਗੇ, ਪਰ ਇਹਦੇ ਵਾਸਤੇ ਤੁਹਾਡੇ ਸਾਥ ਦੀ, ਕਿਉਂਕਿ ਇਹ ਜਿਹੜਾ ਨਗਰ ਕੀਰਤਨ ਆ, ਇਹ ਸ਼ਹੀਦਾਂ ਨੂੰ ਸਮਰਪਿਤ ਨਗਰ ਕੀਰਤਨ ਆ। ਸਾਡੇ ਨਾਲ ਬਹੁਤ ਵੱਡਾ ਘੱਲੂਘਾਰਾ ਦੁਖਾਂਤ ਵਾਪਰਿਆ, ਇੱਕ ਤਰ੍ਹਾਂ ਦੀ ਨਸਲਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਗਈ ਆ। ਉਹਦੇ ਵਾਸਤੇ ਆਪਾਂ ਡਿਸਪਲਿਨ 'ਚ ਰਹਿ ਕੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਇਸ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੁੰਨੇ ਆ। ਤਾਂ ਕੇਸਰੀ ਦੁਪੱਟੇ, ਕੇਸਰੀ ਦਸਤਾਰਾਂ ਸਜਾ ਕੇ ਆਪਾਂ ਆਪਣੇ ਸ਼ਹੀਦਾਂ ਨੂੰ ਨਤਮਸਤਕ ਹੋਣ ਵਾਸਤੇ ਪਹੁੰਚੀਏ।
ਤੇ ਮਾਨ ਸਾਹਿਬ, ਜਿਵੇਂ ਕਿ ਮਾਲਟਨ ਦੇ ਨਗਰ ਕੀਰਤਨ 'ਚ ਦੇਖਿਆ ਕਾਫੀ ਵੱਡੀ ਗਿਣਤੀ 'ਚ ਵਲੰਟੀਅਰਸ ਪਹੁੰਚੇ ਹੋਏ ਸੀ ਸੇਵਾ ਕਰਨ ਦੇ ਲਈ, ਇਸ ਨਗਰ ਕੀਰਤਨ 'ਚ ਵੀ ਵਲੰਟੀਅਰਸ ਨੇ ਰਜਿਸਟ੍ਰੇਸ਼ਨ ਕਰਵਾ ਦਿੱਤੀ ਹੈ?
ਬਿਲਕੁਲ ਜੀ, ਬਹੁਤ ਵੱਡੀ ਅ, ਗਿਣਤੀ ਦੇ ਵਿੱਚ ਜਿਹੜੇ ਵਲੰਟੀਅਰ ਜਿਹੜੇ ਆਲਰੇਡੀ ਜਿਹੜੇ ਹੈਗੇ ਆ, ਅ, ਜ- ਉਹਨਾਂ ਦੇ ਨਾਂ ਸਾਡੇ ਕੋਲ ਆ ਚੁੱਕੇ ਹੈਗੇ ਆ, ਪਰ ਹਾਲੇ ਵੀ ਜੇ ਕੋਈ ਵਲੰਟੀਅਰ ਸੇਵਾ ਕਰਨੀ ਚਾਹੁੰਦੇ ਹੈਗੇ ਆ, ਉਹ ਆਪਣੇ ਨਾਂ ਇਹਨਾਂ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਫੋਨ ਕਰਕੇ ਜਾਂ ਕਿਸੇ ਵੀ ਸੇਵਾਦਾਰ ਨੂੰ ਫੋਨ ਕਰਕੇ ਆਪਣਾ ਨਾਂ ਜਿਹੜੇ ਉਹ ਰਜਿਸਟਰ ਕਰਾ ਸਕਦੇ ਹੈਗੇ ਆ, ਕਿਉਂਕਿ ਸੇਵਾਦਾਰਾਂ ਦੀ ਜ਼ਰੂਰਤ ਤੇ ਹੁੰਦੀ ਹੁੰਦੀ ਹੈਗੀ ਆ, ਭਾਵੇਂ ਉਹ ਕਿੰਨੇ ਵੀ ਹੋਣ, ਫੇਰ ਵੀ ਘੱਟ ਹੀ ਹੁੰਦੇ ਹੈਗੇ ਆ, ਕਿਉਂਕਿ ਜਿਹੜਾ ਨਗਰ ਕੀਰਤਨ ਸਾਰਾ ਡਿਪੈਂਡ ਹੀ ਆਪਣੇ ਸੇਵਾਦਾਰਾਂ ਤੇ।
ਜੀ। ਜੀ। ਜੀ।
ਵੈਸੇ ਤਾਂ ਜਿਹੜੀ ਸੰਗਤ ਹੈਗੀ ਸਾਰੇ ਹੀ ਆਪਾਂ ਵਲੰਟੀਅਰਸ ਹੁੰਦੇ ਹੈਗੇ ਆ ਆ ਪਰ ਜਿਨ੍ਹਾਂ ਦੀ ਜ਼ਿੰਮੇਵਾਰੀ ਹੁੰਦੀ ਹੈਗੀ ਆ, ਜਿੱਥੇ ਜਿੱਥੇ ਵੀ ਜ਼ਿੰਮੇਵਾਰੀ ਹੁੰਦੀ ਹੈਗੀ ਆ, ਉਹ ਸੁਚੱਜੇ ਤਰੀਕੇ ਦੇ ਨਾਲ ਤਾਂਹੀਓ ਕਰ ਸਕਦੇ ਆ ਜੇ ਉਹਨਾਂ ਨੂੰ ਸੰਗਤਾਂ ਦਾ ਸਹਿਯੋਗ ਮਿਲੇ।
ਜੀ।
ਸੋ ਜਿਹੜੇ ਵੀ ਵਲੰਟੀਅਰਸ ਨੇ ਸੇਵਾ ਕਰਨੀ ਆ, ਇਹ ਉਹਨਾਂ ਦੇ ਲਈ ਅਹ, ਇਹ ਬਹੁਤ ਜਿਹੜੀ ਬੇਨਤੀ ਹੈਗੀ ਆ ਉਹਨਾਂ ਨੂੰ ਵੀ ਜੇ ਸੇਵਾ ਕਰਨੀ ਚਾਹੁੰਦੇ ਹੈਗੇ ਆ ਤਾਂ ਉਹਨਾਂ ਨੂੰ ਪਰ ਪੂਰੀ ਜਿਹੜੀ ਆ ਜਿੱਦਾਂ ਕਹਿੰਦਾ ਇਮਾਨਦਾਰੀ ਦੇ ਨਾਲ, ਪੂਰੀ ਸ਼ਿੱਦਤ ਦੇ ਨਾਲ ਉਹਨਾਂ ਨੂੰ ਜਿਹੜਾ ਕਿ ਆਪਣੀ ਸੇਵਾ ਅ, ਸਮਾਂ ਦੇ ਕੇ ਕਰਨ ਦੀ ਜ਼ਰੂਰਤ ਹੈਗੀ ਆ।
ਜੀ।
ਇਹ ਇਹ ਨਹੀਂ ਵੀ ਆਪਾਂ ਵਲੰਟੀਅਰਸ ਦੀ ਜੈਕਟ ਪਾ ਲਈਏ ਜਾਂ ਉਹਦਾ ਵਲੰਟੀਅਰ ਬਣ ਕੇ ਚਲੇ ਜਾਈਏ, ਸਿਰਫ ਤੇ ਸਿਰਫ ਫਨ ਕਰਨ ਦੇ ਲਈ ਇਦਾਂ ਨਹੀਂ ਹੈਗਾ।
ਜੀ।
ਪਰ ਜਿਹੜੇ ਵਲੰਟੀਅਰਸ ਹੈਗੇ ਉਹਨਾਂ ਦੀ ਜ਼ਿੰਮੇਵਾਰੀ ਵੀ ਬਹੁਤ ਵੱਡੀ ਹੁੰਦੀ ਆ। ਅ, ਜਿਹੜੀਆਂ ਸੰਗਤਾਂ ਦੇ ਨਾਲ ਆਪਣਾ ਰਾਬਤਾ ਰੱਖਣਾ ਹੈਗਾ, ਇਹ ਵਲੰਟੀਅਰਸ ਦੇ ਲਈ ਵੀ ਬਹੁਤ ਜ਼ਰੂਰੀ ਹੈਗਾ ਵੀ ਸੰਗਤ ਦੇ ਨਾਲ ਬੜੇ ਪ੍ਰੇਮ ਪਿਆਰ ਦੇ ਨਾਲ ਪੇਸ਼ ਆਉਣ। ਸੰਗਤ ਨੂੰ ਵੀ ਚਾਹੀਦਾ ਹੈਗਾ ਵਲੰਟੀਅਰਸ ਨੂੰ ਪਿਆਰ ਸਤਿਕਾਰ ਦੇ ਨਾਲ ਸੁਣਨ। ਸੋ ਇਹ ਆਪਾਂ ਦੇ ਸਾਰਿਆਂ ਲਈ ਬਹੁਤ ਜ਼ਰੂਰੀ ਹੈਗਾ, ਕਿਉਂ ਕੋਈ ਵੀ ਜਿੰਨੇ ਵੀ ਨਗਰ ਕੀਰਤਨ ਹੁੰਦੇ ਹੈਗੇ ਆ, ਉਹਨਾਂ ਦੇ ਵਿੱਚ ਜਿਹੜਾ ਵਲੰਟੀਅਰਸ ਹੁੰਦੇ ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੋਇਆ ਕਰਦਾ ਹੈਗਾ, ਬਹੁਤ ਵੱਡੀ ਉਹਨਾਂ ਦੀ ਸੇਵਾ ਹੈਗੀ ਆ, ਗੁਰੂ ਤੋਂ ਖੁਸ਼ੀਆਂ ਲੈਂਦੇ ਹੈਗੇ ਆ।
ਜੀ।
ਸੋ ਗੁਰੂ ਗੁਰੂ ਤੋਂ ਖੁਸ਼ੀਆਂ ਤਾਂਹੀਓ ਆਪਾਂ ਲੈ ਸਕਦੇ ਹੈਗੇ ਆ ਅਗਰ ਅਸੀਂ ਆਪਣੀ ਪਿਆ- ਪੂਰੇ ਸਤਿਕਾਰ ਨਾਲ, ਸਤਿਕਾਰ ਅ, ਪਿਆਰ ਦੀ ਭਾਵਨਾ ਦੇ ਨਾਲ ਜਦੋਂ ਆਪਾਂ ਸੇਵਾ ਕਰਦੇ ਹੈਗੇ ਆ ਤਾਂ ਗੁਰੂ ਆਪਣੇ ਆਪ ਤੋਂ ਟੁੱਟਦਾ ਹੈਗਾ ਜੀ।
ਜੀ, ਤੇ ਸਰ, ਸੁਰੱਖਿਆ ਨੂੰ ਲੈ ਕੇ ਵੀ ਪ੍ਰਬੰਧ ਕਰ ਦਿੱਤੇ ਗਏ ਨੇ?
ਬਿਲਕੁਲ ਜੀ, ਅਹ ਪੀਲ ਪੁਲਿਸ ਦੀ ਆਪਣੇ ਕੋਲੇ ਪੇਡ ਡਿਊਟੀ ਆਫੀਸਰ ਹੁੰਦੇ ਨੇ।
ਜੀ।
ਸੋ ਉਹ ਕਰੂਜ਼ਰ ਸਾਡੇ ਕੋਲੇ ਆਪਣੇ ਪਰਸਨਲ ਸਿਕਿਉਰਿਟੀ ਗਾਰਡ ਵੀ ਹਾਇਰ ਕਰੇ ਹੁੰਦੇ ਨੇ।
ਜੀ।
ਸੋ ਸੁਰੱਖਿਆ ਵੱਲੋਂ ਕੋਈ ਪ੍ਰੋਬਲਮ ਨਹੀਂ। ਫਸਟ ਏਡ ਆਪਾਂ ਐਤਕੀ ਤੁਸੀਂ ਮਾਲਟਨ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਵੇਖਿਆ ਹੋਊ।
ਜੀ।
ਅਸੀਂ ਮਾਲਟਨ ਗੁਰਦੁਆਰਾ ਸਾਹਿਬ ਦਾ ਰੈਫਰੈਂਸ ਬਾਰ-ਬਾਰ ਇਸ ਕਰਕੇ ਦੇ ਰਹੇ ਹਾਂ ਕਿਉਂਕਿ ਆਪਾਂ ਸੇਮ ਮੈਨੇਜਮੈਂਟ ਹੀ Ontario ਗੁਰਦੁਆਰਾ ਕਮੇਟੀ, ਇਹ ਵੀ Ontario ਗੁਰਦੁਆਰਾ ਕਮੇਟੀ ਦੇ ਗੁਰਦੁਆਰੇ ਨੇ। ਸੋ ਜਿੱਦਾਂ ਉੱਥੇ ਆਪਣੇ ਕੋਲ ਫਸਟ ਏਡ ਕਿੱਟ ਵਾਲੇ ਅਹ, ਆਪਣੇ ਵਲੰਟੀਅਰ ਫਿਰਦੇ ਸੀ, ਇਸ ਨਗਰ ਕੀਰਤਨ ਦੇ ਵਿੱਚ ਵੀ ਉਸ ਤਰ੍ਹਾਂ ਹੋਣਗੇ।
ਜੀ।
ਜੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਆ, ਤੁਹਾਨੂੰ ਲੱਗਦਾ ਕੋਈ ਦਿੱਕਤ ਲੱਗਦੀ ਆ ਜਾਂ ਵੈਸੇ ਡਾਊਟ ਵੀ ਆ, ਤੁਸੀਂ ਉਹਨਾਂ ਨਾਲ ਰਾਬਤਾ ਕਾਇਮ ਕਰਕੇ ਉਹ ਜਿਹੜੇ ਸਾਡੇ ਅਹ, ਹੋਣਗੇ ਮੈਡੀਕਲ ਅਸਿਸਟੈਂਟ ਵਗੈਰਾ ਜਿਹੜੇ ਫਸਟ ਏਡ ਦਿੰਦੇ ਨੇ, ਉਹ ਉੱਥੇ ਫਿਰਦੇ ਹੋਣਗੇ ਅਹ, ਤੇ ਸਿਕਿਉਰਿਟੀ ਗਾਰਡ ਵੀ ਹੋਣਗੇ, ਆਰਗੇਨਾਈਜ਼ਰ ਵੀ ਹੋਣਗੇ, ਪੀਲ ਪੁਲਿਸ ਵੀ ਹੈਗੀ ਆ।
ਜੀ। ਜੀ। ਜੀ।
ਸੋ ਬਾਕੀ ਸਾਰੀ ਸੰਗਤ ਦੀ ਜ਼ਿੰਮੇਵਾਰੀ ਉਨੀ ਬਣਦੀ ਆ ਕਿਉਂਕਿ ਐਡੀ ਵੱਡੀ ਤਾਦਾਦ ਦੇ ਵਿੱਚ ਸਿੱਖ ਸੰਗਤਾਂ ਆਉਂਦੀਆਂ ਨੇ, ਅਹ ਬੜੇ ਸ਼ਰਧਾ ਹੁੰਦੀ ਆ ਉਹਨਾਂ ਦੇ ਵਿੱਚ, ਪਰ ਉਹ ਸੰਗਤਾਂ ਦੇ ਸਹਿਯੋਗ ਤੋਂ, ਜਿੱਦਾਂ ਮਾਨ ਸਾਹਿਬ ਨੇ ਕਿਹਾ, ਉਹਨਾਂ ਦੇ ਸਹਿਯੋਗ ਦੀ ਬਹੁਤ ਜ਼ਰੂਰਤ ਹੁੰਦੀ ਆ ਜੀ।
ਜੀ। ਜੀ ਬਿਲਕੁਲ, ਸਾਫ਼ ਸਫਾਈ ਦਾ ਵੀ ਸੰਗਤਾਂ ਨੂੰ ਖੁਦ ਹੀ ਧਿਆਨ ਰੱਖਣਾ ਚਾਹੀਦਾ।
ਬਿਲਕੁਲ ਜੀ, ਅਸੀਂ ਚਾਹੁੰਦੇ ਆ, ਵੈਸੇ ਤਾਂ ਗਾਰਬੇਜ ਦੀਆਂ ਟੀਮਾਂ, ਜਿਹੜੇ ਵੀਰ ਸਾਡੇ ਗਾਰਬੇਜ ਦੀ ਸੇਵਾ ਕਰਦੇ ਨੇ, ਉਹ ਨਗਰ ਕੀਰਤਨ ਦੇ ਬਿਲਕੁਲ ਪਿੱਛੇ, ਉਹਨਾਂ ਦੀ ਬਹੁਤ ਵੱਡੀ ਸੇਵਾ, ਉਹ ਨਗਰ ਕੀਰਤਨ ਦੇ ਬਿਲਕੁਲ ਪਿੱਛੇ ਡੰਪ ਟਰੱਕ ਵਗੈਰਾ ਜਾਂ ਆਪਣੇ ਪਿੱਕੇ ਟਰਾਲੀਆਂ ਲੈ ਕੇ ਗਾਰਬੇਜ ਬੈਗ ਚੁੱਕਦੇ ਨੇ, ਪਰ ਉਹਨਾਂ ਦੀ ਜਿਹੜੀ ਜੌਬ ਆ ਉਹਨੂੰ ਸੌਖਿਆ ਬਣਾਉਣ ਵਾਸਤੇ ਜੇ ਆਪਾਂ ਗਾਰਬੇਜ ਪ੍ਰੋਪਰ ਬੈਗ 'ਚ ਪਾ ਕੇ ਉਹਨੂੰ ਇੱਕ ਬੰਨ੍ਹ ਕੇ ਇੱਕ ਸਾਈਡ ਤੇ ਰੱਖਿਆ ਹੋਵੇ ਤਾਂ ਉਹਨਾਂ ਵੀਰਾਂ ਵਾਸਤੇ ਥੋੜਾ ਈਜ਼ੀ ਹੁੰਦਾ।
ਜੀ। ਜੀ।
ਕਈ ਵਾਰੀ ਪਿਛਲੇ ਸਾਲ ਰਾਤ ਦੇ ਇੱਕ ਇੱਕ ਵਜੇ ਤੱਕ ਉਹ ਗਾਰਬੇਜ ਹਟਾਉਂਦੇ ਰਹਿੰਦੇ ਨੇ।
ਜੀ।
ਸੋ ਇਸ ਵਾਰ ਜਿੱਦਾਂ ਆਪਾਂ ਦੱਸਿਆ ਵੀ ਜਿਹੜੀ ਮੇਨ ਸਟੇਜ ਆ ਟੋਰਬਰਮੈਂਟ ਸੈਂਡਲਵੁੱਡ ਤੇ, ਉੱਥੇ ਆਪਣੇ ਕੋਲੇ ਡੰਪ ਟਰੱਕ ਵੀ ਖੜੇ ਹੋਣਗੇ ਗਾਰਬੇਜ ਸੁੱਟਣ ਵਾਸਤੇ, ਚਾਰ ਬਿਨਜ਼ ਵੀ ਹੈਗੀਆਂ ਵੱਡੀਆਂ।
ਜੀ।
ਸੋ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਹਰ ਸਾਈਡ ਤੇ ਤੁਹਾਡੇ ਕੋਲੇ ਪ੍ਰਬੰਧ ਹੋਏਗਾ।
ਜੀ।
ਪਰ ਆਪਾਂ ਆਪਣਾ ਗਾਰਬੇਜ ਇੱਕ ਤੇਲ ਨਾਲ ਬਿਲਕੁਲ ਡੋਲੀਏ। ਤੁਸੀਂ ਲਾਈਵ ਕੁਕਿੰਗ ਕਰਦੇ ਆ, ਸੇਫਟੀ ਦਾ ਖਾਸ ਖਿਆਲ ਰੱਖਣਾ, ਤੁਹਾਡੇ ਕੋਲੇ ਫਾਇਰ ਐਕਸਟੈਂਕਸ਼ਨਰ ਹੋਣਾ ਚਾਹੀਦਾ, ਹੈਂਡ ਵਾਸ਼ ਕਰਕੇ ਗਲਵਜ਼ ਵਗੈਰਾ ਪਾ ਕੇ।
ਜੀ।
ਅਹ ਇੱਕ ਅਸੀਂ ਬੇਨਤੀ ਕਰਦੇ ਹਾਂ, ਤੁਸੀਂ ਆਪੋ ਆਪਣੇ ਟੈਂਟਾਂ ਤੇ ਜ਼ਰੂਰ ਇਹ ਸਾਈਨ ਲਾ ਕੇ ਰੱਖੋ ਬਈ ਜਿਹੜੀ ਜਿਸ ਕਿਸੇ ਵੀਰ ਭੈਣ ਭਰਾ ਨੂੰ ਫੂਡ ਦੀ ਅਲਰਜੀ ਆ, ਉਹ ਇੰਨੇ ਇਕੱਠ ਦੇ ਵਿੱਚ ਇਕੱਲੇ ਇਕੱਲੇ ਨੂੰ ਅਸੀਂ ਡੀਲ ਨਹੀਂ ਕਰ ਸਕਦੇ।
ਜੀ।
ਤੁਸੀਂ ਆਪਣਾ ਆਪ ਖਿਆਲ ਰੱਖੋ।
ਜੀ।
ਜੇ ਤੁਹਾਨੂੰ ਕਿਸੇ ਕਿਸਮ ਦੀ ਫੂਡ ਦੀ ਅਲਰਜੀ ਆ, ਇਹ ਬਰੈਂਪਟਨ ਦੇ ਹੈਲਥ ਡਿਪਾਰਟਮੈਂਟ ਦੀ ਸਪੈਸ਼ਲ ਬੇਨਤੀ ਸੀ ਬਈ ਤੁਸੀਂ ਉੱਥੇ ਦੱਸਿਆ ਕਰੋ ਵੀ ਜੇ ਤੁਹਾਨੂੰ ਫੂਡ ਦੀ ਅਲਰਜੀ ਆ, ਪਲੀਜ਼ ਤੁਸੀਂ ਆਪਣਾ ਧਿਆਨ ਆਪ ਰੱਖੋ।
ਜੀ।
ਸੋ ਅਹ, ਕਿਉਂਕਿ ਬਹੁਤ ਵੀਰਾਂ ਨੂੰ ਗਲੂਟਨ ਤੋਂ ਪ੍ਰੋਬਲਮ ਹੈਗੀ ਆ, ਕਿਉਂਕਿ ਜ਼ਿਆਦਾਤਰ ਜਿਹੜੀ ਗਲੂਟਨ ਫ੍ਰੀ ਨਹੀਂ ਹੁੰਦਾ ਆਪਣੇ ਕੋਲ ਸਾਰਾ ਕੁਝ।
ਜੀ
ਸੋ ਇਸ ਗੱਲ ਕਰਕੇ ਸੋ ਆਪਾਂ ਹੁਮ ਹੁਮਾ ਕੇ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਈਏ। ਤੇ ਮੈਂ ਐਕਸਟਰਾ ਜਾਣਕਾਰੀ ਦੇਣੀ ਚਾਹੁੰਦਾ, ਸ਼ਨੀਚਰਵਾਰ ਸੱਤ ਜੂਨ ਦੁਪਹਿਰ ਇੱਕ ਵਜੇ ਗੁਰਦੁਆਰਾ ਜੋਤ ਪ੍ਰਕਾਸ਼ ਸਾਹਿਬ ਵਿਖੇ ਅੰਮ੍ਰਿਤ ਸੰਚਾਰ ਹੋਣਗੇ।
ਜੀ
ਜਿਹੜੇ ਵੀਰ ਭੈਣ ਭਰਾ ਅੰਮ੍ਰਿਤ ਛਕ ਕੇ ਗੁਰੂ ਦੇ ਜਹਾਜ਼ੇ, ਗੁਰੂ ਦੇ ਅਸਲ ਪੰਥ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਨੇ, ਉਹ ਪਹਿਲਾਂ ਆਪਣੇ ਨਾਂ ਗੁਰਦੁਆਰਾ ਜੋਤ ਪ੍ਰਕਾਸ਼ ਸਾਹਿਬ ਵਿਖੇ ਲਿਖਾ ਦਿਓ ਤੇ ਸ਼ਨੀਚਰਵਾਰ ਦੁਪਹਿਰ ਇੱਕ ਵਜੇ ਅੰਮ੍ਰਿਤ ਸੰਚਾਰ ਹੋਣਗੇ। ਤੇ ਗੁਰਦੁਆਰਾ ਗੁਰੂ ਨਾਨਕ ਮਿਸ਼ਨ ਸੈਂਟਰ ਵਿਖੇ ਫਰਾਈਡੇ ਸ਼ਾਮ ਨੂੰ ਬਾਹਰ ਟੈਂਟ ਦੇ ਵਿੱਚ ਦੀਵਾਨ ਲੱਗੇਗਾ ਤੇ ਸ਼ਨੀਚਰਵਾਰ ਨੂੰ ਵੀ ਦੀਵਾਨ ਲੱਗੇਗਾ।
ਜੀ
ਢਾਡੀ ਦਰਬਾਰ, ਕਵੀ ਦਰਬਾਰ ਤੇ ਕੀਰਤਨ ਦਰਬਾਰ ਤੇ ਸਿੱਖ ਇਤਿਹਾਸ ਤੇ ਵਿਚਾਰਾਂ ਹੋਣਗੀਆਂ ਜੀ।
ਜੀ ਜੀ ਤੇ ਸਰ, ਜਾਣ ਤੋਂ ਪਹਿਲਾਂ ਕੁਝ ਹੋਰ ਹਦਾਇਤਾਂ ਜਾਰੀ ਕਰਨਾ ਚਾਹੋਗੇ ਸੰਗਤਾਂ ਨੂੰ?
ਬਿਲਕੁਲ ਜੀ, ਜਿਹੜਾ ਇਹ ਨਗਰ ਕੀਰਤਨ ਹੈਗਾ, ਇਹ ਸਿਰਫ ਜਿਵੇਂ ਪਹਿਲੋਂ ਆਪਣੇ ਧਾਲੀਵਾਲ ਉਹਨਾਂ ਨੇ ਦੱਸਿਆ ਹੈਗਾ, ਇਹ ਅਸੀਂ ਤੇ ਸਿਰਫ ਪ੍ਰਬੰਧਕ ਹੈਗੇ ਆ, ਇਹ ਸੰਗਤਾਂ ਦਾ ਆਪਣਾ ਨਗਰ ਕੀਰਤਨ ਹੈਗਾ। ਇਹ ਗੁਰੂ ਪੰਥ ਦੇ ਨਾਲ ਜੋ ਕੁਝ ਵੀ ਵਧੀਕੀਆਂ ਹੋਈਆਂ ਹੈਗੀਆਂ, ਖਾਸ ਤੌਰ ਤੇ ਤਿੰਨ ਜੂਨ ਵਾਲੇ ਦਿਨ ਜਦੋਂ ਸੰਗਤਾਂ ਦਰਬਾਰ ਸਾਹਿਬ ਦੇ ਵਿੱਚ ਆਪਣਾ ਜਿਹੜਾ ਸ਼ਹੀਦੀ ਗੁਰੂ ਅਰਜਨ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਮਨਾਉਣ ਦੇ ਲਈ ਪਹੁੰਚੀਆਂ ਸੀ, ਉਹਨਾਂ ਦਾ ਕਤਲੇਆਮ ਉੱਥੇ ਹੋਇਆ ਸੀਗਾ।
ਜੀ
ਉਹ ਜਿਹੜਾ ਸੀਨ ਹੈਗਾ ਅੱਜ ਵੀ ਸਾਨੂੰ ਜਦੋਂ ਯਾਦ ਆ ਜਾਂਦਾ ਹੈਗਾ, ਸਾਡੇ ਹਿਰਦੇ ਜਿਹੜੇ ਬਲੂੰਦਰੇ ਜਾਂਦੇ ਹੈਗੇ ਆ। ਜਦੋਂ ਵੀ ਜੂਨ ਦਾ ਮਹੀਨਾ ਚੜ੍ਹਦਾ, ਸਾਨੂੰ ਉਹ ਯਾਦ ਆ ਜਾਂਦੀ ਹੈਗੀ ਆ ਵੀ ਕਿਸ ਤਰ੍ਹਾਂ ਇੱਥੇ ਸਾਡੇ ਬੱਚਿਆਂ ਬਜ਼ੁਰਗਾਂ ਦਾ ਨਿਰਦੋਸ਼ ਜਿਹੜੇ ਉੱਥੇ ਆਪਣਾ ਗੁਰੂ ਉਹ ਅਰਜਨ ਦੇਵ ਜੀ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਮਨਾਉਣ ਦੇ ਲਈ ਇਕੱਤਰ ਹੋਏ ਸੀਗੇ, ਉਹਨਾਂ ਉਹਨਾਂ ਨੂੰ ਆਪਣਾ ਲਹੂ ਡੋਲ੍ਹਣਾ ਪਿਆ ਉੱਥੇ।
ਜੀ
ਸੋ ਉਹਨਾਂ ਨੂੰ ਯਾਦ ਕਰਨ ਦੇ ਲਈ ਹੀ ਇਹ ਜਿਹੜਾ ਨਗਰ ਕੀਰਤਨ ਹੈਗਾ। ਆਪਾਂ ਜਦੋਂ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰਨੀ ਹੈਗੀ ਆ, ਆਪਾਂ ਨੂੰ ਉਹ ਜਿਹੜੇ ਦਿਨ ਜਿਹੜੇ ਹੈਗੇ ਆ, ਉਹ ਜਿਹੜਾ ਸਾਡੇ ਨਾਲ ਦੁਖਾਂਤ ਵਾਪਰਿਆ ਹੈਗਾ, ਉਹ ਭਾਵਨਾ ਜਿਹੜੀ ਆਪਣੇ ਦਿਲਾਂ ਦੇ ਵਿੱਚ ਲੈ ਕੇ ਜਦੋਂ ਅਸੀਂ ਨਗਰ ਕੀਰਤਨ ਦੇ ਵਿੱਚ ਆਵਾਂਗੇ ਤਾਂ ਸਾਨੂੰ ਜਿਹੜਾ ਇੱਕ ਤਰ੍ਹਾਂ ਵੱਖਰੀ ਤਰ੍ਹਾਂ ਦਾ ਜਿਹੜਾ ਆਨੰਦ, ਜਿਹੜਾ ਆਪਣੀ ਰੂਹ ਨੂੰ ਸਕੂਨ ਜਿਹੜਾ ਮਿਲੂਗਾ, ਕਿਉਂਕਿ ਆਪਾਂ ਆਪਣੇ ਆਪ ਨੂੰ ਇੱਕ ਹਿੱਸਾ ਸਮਝਾਂਗੇ ਉਸ ਜਿਹੜਾ ਦੁਖਾਂਤ ਵਾਪਰਿਆ ਸੀਗਾ ਉਹਦਾ।
ਜੀ
ਸੋ ਆਪਣੇ ਦਿਲਾਂ ਦੇ ਵਿੱਚ ਉਸ ਭਾਵਨਾ ਨੂੰ ਜਾਗਦਿਆਂ ਰੱਖਣ ਦੇ ਲਈ, ਜਿਉਂਦਿਆਂ ਰੱਖਣ ਦੇ ਲਈ, ਜੋ ਸਾਡੇ ਤੇ ਉਸ ਵੇਲੇ ਜਿਹੜਾ ਵਿਪਤਾ ਪਈ ਸੀ ਉਹਨੂੰ ਯਾਦ ਕਰਨ ਦੇ ਲਈ ਸਮੁੱਚੇ ਪੰਥ ਨੂੰ ਇਕੱਠਿਆਂ ਹੋ ਕੇ ਦੁਨੀਆ ਨੂੰ ਵੀ ਇਹ ਸਾਨੂੰ ਦੱਸਣ ਦੀ ਲੋੜ ਹੈਗੀ ਆ ਵੀ ਅਸੀਂ ਚੁਰਾਸੀ ਦਾ ਘੱਲੂਘਾਰਾ ਨਾ ਭੁੱਲੇ ਆ ਤੇ ਨਾ ਭੁੱਲਾਂਗੇ।
ਬਿਲਕੁਲ।
ਸੋ ਉਹਨੂੰ ਯਾਦ ਰੱਖਣ ਦੇ ਲਈ ਅਸੀਂ ਇਸ ਤਰ੍ਹਾਂ ਇਹ ਨਗਰ ਕੀਰਤਨ ਜਿਹੜੇ ਆਯੋਜਿਤ ਕਰਨ ਦਾ ਪਰਪਸ ਹੀ ਇਹ ਹੈਗਾ ਕਿ ਲੋਕਾਂ ਦੀਆਂ ਦਿਲਾਂ ਦੇ ਵਿੱਚ ਜਿਹੜਾ ਹੈਗਾ ਜੋ ਸਾਡੇ ਨਾਲ ਵਾਪਰਿਆ ਹੈਗਾ, ਅਸੀਂ ਉਹਨੂੰ ਹਰ ਵਾਰੀ, ਕਿਉਂਕਿ ਜਿਹੜੀ ਸਾਡੇ ਨਾਲ ਘੱਲੂਘਾਰੇ ਪਹਿਲਾਂ ਵੀ ਵਾਪਰੇ ਹੈਗੇ ਆ, ਅਸੀਂ ਉਹਨਾਂ ਘੱਲੂਘਾਰਿਆਂ ਦਾ ਜ਼ਿਕਰ ਹਰ ਵਾਰ ਕਰਦੇ ਹੈਗੇ ਆ।
ਜੀ
ਇਹ ਤੀਸਰਾ ਘੱਲੂਘਾਰਾ ਸਾਡੇ ਨਾਲ ਜਿਹੜਾ ਵਾਪਰਿਆ ਸੀਗਾ, ਉਸ ਤੋਂ ਬਾਅਦ ਵੀ ਭਾਵੇਂ ਲੱਖਾਂ ਦੀ ਗਿਣਤੀ ਦੇ ਵਿੱਚ ਸਾਡੇ ਨੌਜਵਾਨਾਂ ਨੂੰ ਫੜ ਫੜ ਕੇ ਸ਼ਹੀਦ ਕੀਤਾ ਗਿਆ ਹੈਗਾ, ਪਰ ਸ਼ੁਰੂਆਤ ਜਿਹੜੀ ਹੈਗੀ ਆ ਉਸ ਉਸ ਦਿਨ ਤੋਂ ਹੋਈ ਸੀ, ਜੂਨ ਦੇ ਪਹਿਲੇ ਮਹੀਨੇ ਤੋਂ ਹੋਈ ਸੀ।
ਹੂੰ
ਸੋ ਅਸੀਂ ਜਿੱਥੇ ਗੁਰੂ ਅਰਜਨ ਦੇਵ ਪਾਤਸ਼ਾਹ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਹੈਗੇ ਆ, ਨਾਲ ਦੀ ਨਾਲ ਉਹਨਾਂ ਤਮਾਮ ਸ਼ਹੀਦਾਂ ਨੂੰ ਜਿਨ੍ਹਾਂ ਨੇ ਆਪਣਾ ਲਹੂ ਦਾ ਕਤਰਾ ਕਤਰਾ ਵਹਾ ਕੇ ਆਪਣੇ ਜਿਹੜਾ ਜਿਹੜਾ ਹੈਗਾ ਗੁਰਦੁਆਰਿਆਂ ਦੀ, ਆਪਣੇ ਗੁਰਧਾਮਾਂ ਦੀ, ਆਪਣੇ ਜਿਹੜਾ ਧਾਰਮਿਕ ਅਸਥਾਨਾਂ ਦੀ, ਨਾਲ ਦੀ ਨਾਲ ਜਿਹੜਾ ਹੈਗਾ ਉਹਨਾਂ ਨੇ ਜਿਹੜਾ ਹੈਗਾ ਨਾ ਉਸ ਜਿੰਨਾ ਵੀ ਕਤਲੇਆਮ ਹੋਇਆ ਹੈਗਾ ਉਹਦੀ ਯਾਦ ਜਿਹੜੀ ਹੈਗੀ ਆ ਉਹ ਸਾਨੂੰ ਕਰਾਉਣ ਦੇ ਲਈ ਹੀ ਆਪਣਾ ਆਪਣੇ ਆਪਿਆਂ ਨੂੰ ਉਹਨਾਂ ਨੇ ਵਾਰਿਆ ਸੀਗਾ। ਸੋ ਆਪਾਂ ਹਰ ਵੇਲੇ ਜਿਹੜਾ ਹੈਗਾ ਆਪਣੀ ਯਾਦਾਂ ਦੇ ਵਿੱਚ ਉਸ ਚੀਜ਼ ਨੂੰ ਤਾਜ਼ਾ ਕਰਦਿਆਂ ਹੋਇਆਂ ਇਹਨਾਂ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰਕੇ ਆਪਣਾ ਜਿਹੜਾ ਬਣਦਾ ਸਰਦਾ ਯੋਗਦਾਨ ਪਾਉਣਾ ਹੈਗਾ, ਕਿਉਂਕਿ ਇਹ ਸਾਡੇ ਨਾਲ ਜੋ ਕੁਝ ਵਾਪਰਿਆ ਹੈਗਾ ਇਹ ਫੇਰ ਨਾ ਵਾਪਰੇ। ਸੋ ਇਸ ਕਰਕੇ ਜਿਹੜਾ ਸਾਨੂੰ ਇਹ ਚੀਜ਼ ਨੂੰ ਜਿਹੜਾ ਹੈਗਾ ਦੁਨੀਆ ਦੇ ਸਾਹਮਣੇ ਰੱਖਣ ਦੀ ਲੋੜ ਹੈਗੀ ਆ। ਜਿਵੇਂ ਜੋ ਕੁਝ ਵੀ ਹੁਣ ਪਿਛਲੇ ਭਾਰਤ ਤੇ ਇਹ ਇਹ ਪਾਕਿਸਤਾਨ ਦੀ ਜੰਗ ਦਾ ਜਿਹੜਾ ਬਿਗਲ ਵੱਜਿਆ ਸੀਗਾ, ਉਹਦੇ ਵਿੱਚ ਵੀ ਸਿੱਖਾਂ ਨੇ ਇਹੀ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈਗੀ ਆ ਵੀ ਅਸੀਂ ਅਮਨ ਚਾਹੁੰਦੇ ਹੈਗੇ ਆ, ਅਸੀਂ ਨਹੀਂ ਚਾਹੁੰਦੇ ਫਿਰ ਇਸ ਧਰਤੀ ਤੇ ਲਹੂ ਡੁੱਲੇ। ਸੋ ਅਸੀਂ ਦੋਹਾਂ ਸਰਕਾਰਾਂ ਨੂੰ ਉਸ ਉਸ ਵੇਲੇ ਵੀ ਇਹੀ ਬੇਨਤੀਆਂ ਕਰਦੇ ਰਹੇ ਹਾਂ ਵੀ ਜੰਗ ਕਿਸੇ ਮਸਲੇ ਦਾ ਹੱਲ ਨਹੀਂ ਹੈਗੀ, ਇਹ ਜੰਗਾਂ ਜਿਹੜੀਆਂ ਹੈਗੀਆਂ ਇਹ ਤਬਾਹੀ ਲਿਆਉਣੀਆਂ ਹੈਗੀਆਂ। ਸੋ ਇਹ ਜੋ ਕੁਝ ਕਤਲੇਆਮ ਦੁਨੀਆ ਤੇ ਹੋਇਆ ਇਹਨਾਂ ਜੰਗਾਂ ਦੁਆਰਾ ਹੀ ਹੋਇਆ ਹੈਗਾ। ਸੋ ਇਹਨਾਂ ਦੀ ਸਮਾਪਤੀ ਦੇ ਲਈ ਜਿਹੜਾ ਹੈਗਾ ਆਪਾਂ ਨੂੰ ਜਾਗਰੂਕ ਹੋ ਕੇ ਆਪਣੇ ਆਪਣੀ ਗੱਲ, ਆਪਣੇ ਧਰਮ ਦੀ ਗੱਲ, ਆਪਣੇ ਨਾਲ ਵਾਪਰੀਆਂ ਜਿਹੜੀਆਂ ਘਟਨਾਵਾਂ ਦੀ ਗੱਲ ਹਮੇਸ਼ਾ ਕਰਦੇ ਰਹਿਣਾ ਚਾਹੀਦਾ ਹੈਗਾ ਜੀ। ਅਖੀਰ ਵਿੱਚ ਅਸੀਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹੈਗੇ ਹਾਂ। ਤੁਸੀਂ ਤਾਂ ਬਹੁਤ ਪਿਆਰ ਸਤਿਕਾਰ ਦੇ ਨਾਲ ਹਮੇਸ਼ਾ ਆਪਣਾ ਯੋਗਦਾਨ ਬੜੇ ਡਟ ਕੇ ਪਾਉਂਦੇ ਹੋ, ਗੁਰਦੁਆਰਾ ਸਾਹਿਬਾਨਾਂ ਦੇ ਵਿੱਚ, ਨਗਰ ਕੀਰਤਨਾਂ ਦੇ ਵਿੱਚ ਪਹੁੰਚ ਕੇ ਬੜਾ ਤੁਹਾਡਾ ਯੋਗਦਾਨ ਹੋਇਆ ਕਰਦਾ ਹੈਗਾ। ਸੋ ਭੁੱਲਰ ਸਾਹਿਬ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ, ਹਮੇਸ਼ਾ ਉਹ ਸਮਾਂ ਦਿੰਦੇ ਹੈਗੇ ਆ, ਜਦੋਂ ਵੀ ਉਹਨਾਂ ਨੂੰ ਆਵਾਜ਼ ਮਾਰੀਏ ਬੜੀ ਕਦੇ ਉਹਨਾਂ ਨੇ ਕਿਤੇ ਨਾ ਨਹੀਂ ਕੀਤੀ ਹੈਗੀ। ਸੋ ਤੁਹਾਡਾ ਹਮਦਰਦ ਮੀਡੀਆ ਦਾ ਬਹੁਤ ਬਹੁਤ ਧੰਨਵਾਦ। ਹੋਰ ਤੁਸੀਂ ਧਾਲੀਵਾਲ
ਤੁਸੀਂ ਐਡ ਕਰਨਾ ਚਾਹੋਗੇ ਕੁਝ?
ਹਾਂ ਬਸ ਇਹ ਧੰਨਵਾਦ ਤੁਹਾਡਾ, ਮਾਨ ਸਾਹਿਬ ਨੇ ਤੁਹਾਡਾ ਧੰਨਵਾਦ ਕਰਤਾ। ਹੁੰਮ ਹੁਮਾ ਕੇ ਆਪਾਂ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਈਏ, ਆਪਣੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰੀਏ, ਡਿਸਪਲਿਨ 'ਚ ਰਹਿ ਕੇ ਕੋਈ ਸੇਵਾ ਕਰਨੀ ਚਾਹੁੰਦੇ ਆ ਤੇ ਤੁਸੀਂ ਦੋਨਾਂ ਗੁਰਦੁਆਰਾ ਸਾਹਿਬਾਨਾਂ ਦੇ ਨਾਲ ਜਾਂ ਸਕਰੀਨ ਤੇ ਦਿੱਤੇ ਸਾਡੇ ਨੰਬਰਾਂ ਦੇ ਨਾਲ ਜਦੋਂ ਮਰਜ਼ੀ ਸੰਪਰਕ ਕਰ ਸਕਦੇ ਆ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ ਖਾਸ ਮੁਲਾਕਾਤ, ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਤੁਹਾਡੇ ਨਾਲ ਜਾਣਕਾਰੀ ਸਾਂਝੀ ਕੀਤੀ ਗਈ ਹੈ ਨਗਰ ਕੀਰਤਨ ਨੂੰ ਲੈ ਕੇ, ਜੋ ਕਿ ਅੱਠ ਜੂਨ ਨੂੰ ਸਜਾਇਆ ਜਾ ਰਿਹਾ ਹੈ ਬਰੈਂਪਟਨ ਦੇ ਵਿੱਚ ਹੀ। ਉਸ ਨੂੰ ਲੈ ਕੇ ਜਾਣਕਾਰੀ ਜੋ ਸਾਂਝੀ ਕੀਤੀ ਗਈ ਹੈ, ਉਮੀਦ ਹੈ ਤੁਹਾਨੂੰ ਚੰਗੀ ਲੱਗੀ ਹੋਵੇਗੀ ਤੇ ਤੁਸੀਂ ਜ਼ਰੂਰ ਨਗਰ ਕੀਰਤਨ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੋਗੇ ਤੇ ਜੋ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਉਹਨਾਂ ਦਾ ਵੀ ਖਾਸ ਧਿਆਨ ਰੱਖਿਆ ਜਾਵੇਗਾ। ਫਿਲਹਾਲ ਸਾਡੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।